ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਭਾਰੀ ਮੀਂਹ ਦੇ ਨਾਲ ਨਾਲ ਕੁਦਰਤ ਨੇ ਬਹੁਤ ਜ਼ਿਆਦਾ ਧਰਤੀ 'ਤੇ ਗੜੇ ਵੀ ਸੁੱਟੇ ਹਨ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਭਾਰੀ ਵਰਖਾ ਹੋਈ ਹੈ, ਉਸ ਇਲਾਕੇ ਦੇ ਵਿੱਚ ਕੁਦਰਤ ਨੇ 1 ਇੰਚ ਖਾਲੀ ਜਗ੍ਹਾ ਵੀ ਨਹੀਂ ਛੱਡੀ, ਸਗੋਂ ਸਾਰੀ ਧਰਤੀ ਉੱਤੇ ਵਸਾ ਦਿੱਤੇ ਹਨ। ਇਸ ਭਾਰੀ ਮੀਂਹ ਦੇ ਕਾਰਨ ਸੜਕਾਂ ਦੇ ਉੱਤੋਂ ਦਰੱਖਤ ਬਹੁਤ ਜ਼ਿਆਦਾ ਟੁੱਟੇ ਹਨ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਦਰੱਖਤ ਟੁੱਟਣ ਦੇ ਕਾਰਨ ਆਵਾਜਾਈ ਨੂੰ ਲੰਘਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਹੈ। ਦਰੱਖਤ ਟੁੱਟ ਕੇ ਸੜਕ ਦੇ ਵਿਚਾਲੇ ਡਿੱਗ ਗਏ ਹਨ, ਜਿਸ ਕਾਰਨ ਸੜਕਾਂ ਜਮਾਂ ਬੰਦ ਹੋ ਗਈਆਂ ਹਨ। ਇਸ ਮੀਂਹ ਨੇ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ। ਦੋਸਤੋ, ਇਸ ਮੀਂਹ ਨੇ ਜਾਨੀ ਅਤੇ ਮਾਲੀ ਨੁਕਸਾਨ ਵੀ ਬਹੁਤ ਜ਼ਿਆਦਾ ਕਰ ਦਿੱਤਾ ਹੈ। ਮਿਲੀ ਜਾਣਕਾਰੀ ਅਨੁਸਾਰ ਕੱਲ੍ਹ ਭਗਤੇ ਭਾਈ ਤੇ ਇੱਕ ਨੌਜਵਾਨ ਦੇ ਬਿਜਲੀ ਡਿੱਗਣ ਦੇ ਕਾਰਨ, ਜਿਸ ਕਾਰਨ ਉਸ ਨੌਜਵਾਨ ਦੀ ਮੌਤ ਹੋ ਗਈ। ਦੋਸਤੋ, ਕੁਦਰਤ ਦੇ ਰੰਗਾਂ ਨੂੰ ਤਾਂ ਸਿਰਫ ਕੁਦਰਤ ਹੀ ਜਾਣਦਾ ਹੈ। ਦੋਸਤੋ, ਕਮੈਂਟਾਂ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।